ਅੱਜ ਦੇ ਸਮੇਂ ਦੇ ਵਿੱਚ ਆਪਾਂ ਰੋਜ਼ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਸੁਣਦੇ ਹਾਂ। ਕਈ ਖਬਰਾਂ ਤਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਕਿ ਆਪਾਂ ਨੂੰ ਉਹਨਾਂ ਦੇ ਉੱਤੇ ਯਕੀਨ ਨਹੀਂ ਹੁੰਦਾ ਕਿ ਇਹ ਸੱਚ ਹੋਵੇਗਾ, ਪਰ ਅਫਸੋਸ ਜਦੋਂ ਇਹ ਸੱਚਾਈ ਸਾਰੀ ਸਾਹਮਣੇ ਆਉਂਦੀ ਹੈ ਤਾਂ ਫਿਰ ਆਪਾਂ ਨੂੰ ਯਕੀਨ ਹੁੰਦਾ ਕਿ ਹਾਂ, ਇਹ ਸੱਚ ਹੈ। ਤਾਂ ਫਿਰ ਆਪਾਂ ਇਹ ਵੀ ਸੋਚਦੇ ਹਾਂ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ। ਅੱਜ ਜਿਹੜੀ ਮੈਂ ਸੱਚੀ ਘਟਨਾ ਤੁਹਾਡੇ ਸਾਹਮਣੇ ਲੈ ਕੇ ਆਇਆ ਹਾਂ, ਉਹ ਵੀ ਕੁਝ ਐਸੇ ਤਰ੍ਹਾਂ ਦੀ ਹੀ ਹੈ। ਦੋ ਕਤਲ ਹੁੰਦੇ ਨੇ ਤੇ ਫਿਰ ਕਤਲ ਦੇ ਪਿੱਛੇ ਦੀ ਕਹਾਣੀ ਜਦੋਂ ਨਿਕਲ ਕੇ ਸਾਰਿਆਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ, ਸੋਚਣ ਤੇ ਮਜਬੂਰ ਹੋ ਜਾਂਦੇ ਨੇ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ। ਅਠਾਰਾਂ ਫਰਵਰੀ ਦੋ ਹਜ਼ਾਰ ਵੀਹ ਨੂੰ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਕਾਫੀ ਸਾਰਾ ਸਮਾਨ ਰੱਖ ਕੇ ਉੱਥੇ ਅੱਗ ਲਗਾਈ ਹੁੰਦੀ ਹੈ। ਇਹ ਅੱਗ ਹੌਲੀ-ਹੌਲੀ ਜਦੋਂ ਥੋੜੀ ਵੱਧਦੀ ਹੈ ਤਾਂ ਫਿਰ ਆਲੇ-ਦੁਆਲੇ ਜੋ ਲੋਕ ਹੁੰਦੇ ਨੇ ਉਹਨਾਂ ਨੂੰ ਕੁਝ ਮਹਿਸੂਸ ਹੁੰਦਾ ਹੈ ਕਿ ਜਿਵੇਂ ਅੱਗ ਦੇ ਵਿੱਚ ਸੜਨ ਦੇ ਨਾਲ ਮਾਸ ਦੇ ਸੜਨ ਦੀ ਬਦਬੂ ਆ ਰਹੀ ਹੈ ਜਾਂ ਸਮੈਲ ਆ ਰਹੀ ਹੈ। ਫਿਰ ਉਹ ਲੋਕ ਇਸ ਅੱਗ ਵੱਲ ਦੇਖਦੇ ਨੇ। ਕੁਝ ਲੋਕ ਜੋ ਹੁੰਦੇ ਨੇ ਉਹ ਇਸ ਅੱਗ ਦੇ ਨੇੜੇ ਪਹੁੰਚਦੇ ਨੇ। ਜਦੋਂ ਉਹ ਲੋਕ ਅੱਗ ਦੇ ਨਜ਼ਦੀਕ ਆਉਂਦੇ ਨੇ ਤਾਂ ਉਹ ਕੀ ਦੇਖਦੇ ਨੇ ਕਿ ਉੱਥੇ ਜੋ ਦੋ ਲੜਕੇ ਹੁੰਦੇ ਨੇ ਉਹ ਇਹ ਅੱਗ ਲਗਾ ਰਹੇ ਹੁੰਦੇ ਨੇ ਤੇ ਉਹ ਲੋਕਾਂ ਨੂੰ ਦੇਖ ਕੇ ਉੱਥੋਂ ਦੌੜ ਜਾਂਦੇ ਨੇ। ਤਾਂ ਫਿਰ ਉਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਹੈ ਕਿ ਜ਼ਰੂਰ ਇੱਥੇ ਕੁਝ ਨਾ ਕੁਝ ਗੜਬੜ ਹੈ ਜੋ ਉਹ ਇਹਨਾਂ ਨੂੰ ਦੇਖ ਕੇ ਉੱਥੋਂ ਦੌੜ ਗਏ। ਤਾਂ ਫਿਰ ਲੋਕ ਉੱਥੇ ਕੀ ਕਰਦੇ ਨੇ, ਨੇੜੇ ਹੀ ਇੱਕ ਛੱਪੜ ਦੇ ਵਿੱਚੋਂ ਪਾਣੀ ਕੱਢਦੇ ਨੇ ਤੇ ਇਹ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੇ ਨੇ। ਹੁਣ ਜਦੋਂ ਅੱਗ ਬੁਝ ਜਾਂਦੀ ਹੈ ਤਾਂ ਉਹ ਦੇਖਦੇ ਨੇ ਕਿ ਉਸ ਦੇ ਵਿੱਚ, ਉਸ ਅੱਗ ਦੇ ਵਿੱਚ ਦੋ ਲਾਸ਼ਾਂ ਹੁੰਦੀਆਂ ਨੇ। ਹੁਣ ਜੋ ਇੱਕ ਲਾਸ਼ ਸੀ ਉਹ ਤਾਂ ਪੂਰੀ ਤਰ੍ਹਾਂ ਸੜ ਚੁੱਕੀ ਸੀ, ਉਹਦੀ ਕੋਈ ਵੀ ਪਹਿਚਾਣ ਨਹੀਂ ਆ ਰਹੀ ਸੀ, ਤੇ ਜੋ ਦੂਜੀ ਲਾਸ਼ ਸੀ ਉਹ ਅੱਧ ਸੜੀ ਸੀ, ਉਹ ਹਜੇ ਪੂਰੀ ਤਰ੍ਹਾਂ ਨਹੀਂ ਸੜੀ ਸੀ। ਹੁਣ ਉੱਥੋਂ ਪੁਲਿਸ ਵਾਲਿਆਂ ਨੂੰ ਵੀ ਸੂਚਿਤ ਕਰ ਦਿੱਤਾ ਜਾਂਦਾ ਹੈ। ਪੁਲਿਸ ਵਾਲੇ ਵੀ ਉੱਥੇ ਪਹੁੰਚ ਜਾਂਦੇ ਨੇ। ਪੁਲਿਸ ਵਾਲੇ ਆ ਕੇ ਜਦੋਂ ਤਫਤੀਸ਼ ਕਰਦੇ ਨੇ ਤਾਂ ਉਹ ਦੇਖਦੇ ਨੇ ਕਿ ਜੋ ਇੱਕ ਲਾਸ਼ ਸੀ ਜੋ ਅੱਧ ਸੜੀ ਹੋਈ ਸੀ ਉਹ ਇੱਕ ਲੜਕੀ ਦੀ ਲਾਸ਼ ਸੀ ਤੇ ਜੋ ਦੂਸਰੀ ਲਾਸ਼ ਸੀ ਉਸ ਦਾ ਹਜੇ ਪਤਾ ਨਹੀਂ ਲੱਗ ਰਿਹਾ ਸੀ ਕਿ ਇਹ ਕਿਸੇ ਔਰਤ ਦੀ ਲਾਸ਼ ਹੈ ਜਾਂ ਕਿਸੇ ਮਰਦ ਦੀ ਲਾਸ਼ ਹੈ। ਹੁਣ ਪੁਲਿਸ ਇਹਨਾਂ ਦੋਨਾਂ ਲਾਸ਼ਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ। ਹੁਣ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਉਹਦੇ ਵਿੱਚ ਪਤਾ ਲੱਗਦਾ ਹੈ ਕਿ ਜੋ ਉਹ ਸੜੀ ਹੋਈ ਲਾਸ਼ ਸੀ ਉਹ ਇੱਕ ਚਾਲੀ ਸਾਲਾ ਔਰਤ ਦੀ ਲਾਸ਼ ਸੀ ਤੇ ਜੋ ਦੂਜੀ ਅੱਧ ਸੜੀ ਲਾਸ਼ ਸੀ ਉਹ ਇੱਕ ਬਾਈ ਸਾਲ ਦੀ ਲੜਕੀ ਦੀ ਲਾਸ਼ ਸੀ। ਹੁਣ ਪੁਲਿਸ ਆਪਣੀ ਤਫਤੀਸ਼ ਦੇ ਵਿੱਚ ਲੱਗ ਜਾਂਦੀ ਹੈ, ਕਿਉਂਕਿ ਹੁਣ ਉਹਨਾਂ ਦਾ ਮੇਨ ਕੰਮ ਇਹ ਹੁੰਦਾ ਹੈ ਕਿ ਇਹਨਾਂ ਲਾਸ਼ਾਂ ਦੀ ਸ਼ਨਾਖਤ ਕਰਨਾ ਕਿ ਇਹ ਕੌਣ ਹਨ। ਹੁਣ ਇਸ ਤੋਂ ਇਲਾਵਾ ਪੁਲਿਸ ਕੀ ਕਰਦੀ ਹੈ, ਆਲੇ ਦੁਆਲੇ ਦੇ ਸਾਰੇ ਥਾਣਿਆਂ ਦੇ ਵਿੱਚ ਕੰਟੈਕਟ ਕਰਦੀ ਹੈ ਤੇ ਉੱਥੋਂ ਪਤਾ ਕੀਤਾ ਜਾਂਦਾ ਹੈ ਕਿ ਕਿਸੇ ਥਾਣੇ ਦੇ ਵਿੱਚ ਇੱਕ ਚਾਲੀ ਸਾਲ ਦੀ ਔਰਤ ਤੇ ਇੱਕ ਬਾਈ ਸਾਲ ਦੀ ਜੋ ਲੜਕੀ ਹੈ ਇਹਨਾਂ ਦੀ ਮਿਸਿੰਗ ਕੰਪਲੇਂਟ ਤਾਂ ਨਹੀਂ ਦਰਜ। ਹੁਣ ਉਹਨਾਂ ਦੁਆਰਾ ਕਿਹਾ ਜਾਂਦਾ ਹੈ ਕਿ ਜੇਕਰ ਕਿਸੇ ਥਾਣੇ ਦੇ ਵਿੱਚ ਵੀ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਦਰਜ ਹੈ ਤਾਂ ਉਹ ਉਹਨਾਂ ਦੇ ਨਾਲ ਸੰਪਰਕ ਕਰਨ। ਹੁਣ ਪੁਲਿਸ ਦੇ ਹੱਥ ਜਦੋਂ ਕੁਝ ਨਹੀਂ ਲੱਗਿਆ ਤਾਂ ਜੋ ਪੋਸਟਮਾਰਟਮ ਰਿਪੋਰਟ ਸੀ ਉਸ ਨੂੰ ਡੀਪਲੀ ਚੈੱਕ ਕੀਤਾ ਜਾਂਦਾ ਹੈ ਤਾਂ ਉਹਦੇ ਵਿੱਚ ਇਹ ਪਤਾ ਲੱਗਦਾ ਹੈ ਕਿ ਜੋ ਇਹ ਲੜਕੀ ਤੇ ਇਹ ਔਰਤ ਸੀ ਇਹਨਾਂ ਨੂੰ ਪਹਿਲਾਂ ਬੇਹੋਸ਼ ਕੀਤਾ ਗਿਆ, ਮਤਲਬ ਇਹਨਾਂ ਨੂੰ ਕੋਈ ਬੇਹੋਸ਼ੀ ਦੀ ਦਵਾਈ ਖਿਲਾਈ ਗਈ ਤੇ ਬਾਅਦ ਵਿੱਚ ਇਹਨਾਂ ਦਾ ਕਤਲ ਕੀਤਾ ਗਿਆ।
ਇਹਨਾਂ ਦੋਨਾਂ ਦੀ ਸ਼ਨਾਖਤ ਨਹੀਂ ਹੋ ਰਹੀ ਸੀ, ਤਾਂ ਹੁਣ ਪੁਲਿਸ ਸੋਸ਼ਲ ਮੀਡੀਆ ਦਾ ਸਹਾਰਾ ਲੈਂਦੀ ਹੈ। ਉਹ ਫੇਸਬੁੱਕ ਦੇ ਉੱਤੇ ਇੱਕ ਪੋਸਟ ਪਾ ਦਿੰਦੇ ਨੇ ਤੇ ਉਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਇੱਕ ਚਾਲੀ ਸਾਲ ਦੀ ਔਰਤ ਤੇ ਇੱਕ ਬਾਈ ਸਾਲ ਦੀ ਲੜਕੀ ਹੈ ਜੋ ਮਿਸਿੰਗ ਨੇ, ਜਾਂ ਜੋ ਕੋਈ ਵੀ ਇਹਨਾਂ ਬਾਰੇ ਜਾਣਦਾ ਹੋਵੇ ਤਾਂ ਉਹ ਸਾਡੇ ਨਾਲ ਸੰਪਰਕ ਕਰੇ। ਹੁਣ ਕੁਝ ਦਿਨ ਬੀਤ ਜਾਂਦੇ ਨੇ, ਤਾਂ ਇਸ ਤੋਂ ਬਾਅਦ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇੱਕ ਕੋਈ ਸ਼ਖਸ ਹੈ ਜੋ ਇਸ ਚਾਲੀ ਸਾਲ ਦੀ ਔਰਤ ਨੂੰ ਜਾਣਦਾ ਹੈ, ਮਤਲਬ ਉਹ ਉਸ ਦੇ ਨਾਲ ਫੇਸਬੁੱਕ ਦੇ ਉੱਤੇ ਜੁੜਿਆ ਹੋਇਆ ਹੈ। ਤਾਂ ਹੁਣ ਪੁਲਿਸ ਵਾਲੇ ਉਸ ਨਾਲ ਕੰਟੈਕਟ ਕਰਦੇ ਨੇ, ਤਾਂ ਫਿਰ ਉਹ ਦੱਸਦਾ ਹੈ ਕਿ ਹਾਂ, ਇੱਕ ਚਾਲੀ ਸਾਲ ਦੀ ਔਰਤ ਹੈ ਜੋ ਫੇਸਬੁੱਕ ਦੇ ਉੱਤੇ ਉਸ ਦੇ ਨਾਲ ਦੋਸਤ ਬਣੀ ਹੋਈ ਹੈ ਤੇ ਉਸ ਦੀ ਇੱਕ ਬਾਈ ਸਾਲ ਦੀ ਬੇਟੀ ਵੀ ਹੈ, ਤੇ ਹੁਣ ਉਹ ਦੋਨੋਂ ਵੀ ਕੁਝ ਦਿਨਾਂ ਤੋਂ ਗਾਇਬ ਨੇ। ਹੁਣ ਪੁਲਿਸ ਵਾਲਿਆਂ ਲਈ ਇਹ ਕੋਈ ਠੋਸ ਸਬੂਤ ਤਾਂ ਹੈ ਨਹੀਂ ਸੀ, ਉਹਨਾਂ ਨੇ ਇੱਕ ਹਨੇਰੇ ਦੇ ਵਿੱਚ ਤੀਰ ਚਲਾਇਆ ਸੀ। ਹੁਣ ਪੁਲਿਸ ਵਾਲੇ ਉਸ ਸ਼ਖਸ ਨਾਲ ਕੰਟੈਕਟ ਕਰਦੇ ਨੇ ਤੇ ਇਸ ਚਾਲੀ ਸਾਲ ਦੀ ਔਰਤ ਦੀ ਜੋ ਆਈਡੀ ਸੀ ਉਸ ਤੋਂ ਇਹ ਲੈ ਲੈਂਦੇ ਨੇ। ਪੁਲਿਸ ਵਾਲੇ ਹੁਣ ਉਹ ਆਈਡੀ ਲੈ ਕੇ ਉਸ ਆਈਡੀ ਨੂੰ ਜਦੋਂ ਖੋਲ੍ਹਦੇ ਨੇ ਤਾਂ ਉੱਥੋਂ ਫਿਰ ਇਸ ਔਰਤ ਦੀਆਂ ਫੋਟੋਆਂ ਮਿਲ ਜਾਂਦੀਆਂ ਨੇ ਤੇ ਫਿਰ ਇਸ ਦੀ ਬੇਟੀ ਦੀਆਂ ਵੀ ਉੱਥੋਂ ਫੋਟੋਆਂ ਮਿਲ ਜਾਂਦੀਆਂ ਨੇ। ਹੁਣ ਪੁਲਿਸ ਨੂੰ ਇੰਨਾ ਕੁ ਤਾਂ ਪਤਾ ਲੱਗ ਚੁੱਕਿਆ ਸੀ ਕਿ ਇਹ ਔਰਤ ਕੌਣ ਹੈ, ਇਸ ਦੀਆਂ ਫੋਟੋਆਂ ਮਿਲ ਚੁੱਕੀਆਂ ਸੀ ਤੇ ਇਸ ਦੀ ਲੜਕੀ ਦੀਆਂ ਵੀ ਫੋਟੋਆਂ ਮਿਲ ਚੁੱਕੀਆਂ ਸੀ। ਹੁਣ ਇਸ ਦਾ ਐਡਰੈਸ ਪਤਾ ਕੀਤਾ ਜਾਂਦਾ ਹੈ ਤੇ ਫਿਰ ਜਦੋਂ ਇਹਨਾਂ ਨੂੰ ਐਡਰੈਸ ਪਤਾ ਲੱਗਦਾ ਹੈ ਤਾਂ ਫਿਰ ਇਹ ਉਸ ਪਤੇ ਦੇ ਉੱਤੇ ਪਹੁੰਚ ਜਾਂਦੇ ਨੇ ਤੇ ਆਪਣੀ ਛਾਣਬੀਣ ਕਰਦੇ ਨੇ। ਹੁਣ ਉੱਥੇ ਜਾ ਕੇ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਵਾਕਈ ਇਹ ਔਰਤ ਤੇ ਇਸ ਦੀ ਬੇਟੀ ਇੱਥੇ ਹੀ ਰਹਿ ਰਹੀਆਂ ਸੀ ਤੇ ਆਂਢ ਗੁਆਂਢ ਤੋਂ ਪਤਾ ਲੱਗਦਾ ਹੈ ਕਿ ਇਹ ਦੋਨੋਂ ਕੁਝ ਦਿਨਾਂ ਤੋਂ ਗਾਇਬ ਵੀ ਹਨ। ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਦੋਨੋਂ ਉੱਥੇ ਇੱਕ ਕਿਰਾਏ ਦੇ ਕਮਰੇ ਦੇ ਉੱਤੇ ਰਹਿ ਰਹੀਆਂ ਸੀ। ਪੁਲਿਸ ਦਾ ਜੋ ਸ਼ੱਕ ਸੀ ਹੁਣ ਯਕੀਨ ਦੇ ਵਿੱਚ ਬਦਲ ਜਾਂਦਾ ਹੈ। ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਜੋ ਉਹਨਾਂ ਨੂੰ ਇਹ ਬਾਡੀਜ਼ ਮਿਲੀਆਂ ਸੀ ਇਹ ਇਹਨਾਂ ਦੋਨਾਂ ਦੀਆਂ ਹੀ ਸੀ। ਉੱਥੇ ਜਦੋਂ ਆਂਢ ਗੁਆਂਢ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਜੋ ਇਹ ਚਾਲੀ ਸਾਲ ਦੀ ਔਰਤ ਸੀ ਇਸ ਦਾ ਨਾਮ ਰਮਾ ਡੇ ਸੀ ਤੇ ਇਸ ਦੀ ਜੋ ਬਾਈ ਸਾਲਾ ਬੇਟੀ ਸੀ ਇਸ ਦਾ ਨਾਮ ਰੀਆ ਡੇ ਸੀ। ਹੁਣ ਉੱਥੋਂ ਇਹਨਾਂ ਨੂੰ ਫੋਨ ਨੰਬਰ ਵੀ ਇਹਨਾਂ ਦਾ ਮਿਲ ਜਾਂਦਾ ਹੈ। ਫੋਨ ਨੰਬਰ ਮਿਲਣ ਤੋਂ ਬਾਅਦ ਜੋ ਇਹਨਾਂ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ। ਪੁਲਿਸ ਵਾਲਿਆਂ ਨੂੰ ਉੱਥੋਂ ਇਹ ਵੀ ਪਤਾ ਲੱਗਦਾ ਹੈ ਕਿ ਇਹ ਜੋ ਔਰਤ ਸੀ ਇਹ ਪਹਿਲਾਂ ਮਹਾਰਾਸ਼ਟਰ ਦੇ ਵਿੱਚ ਆਪਣੇ ਪਤੀ ਦੇ ਨਾਲ ਰਹਿੰਦੀ ਸੀ। ਇਸ ਦਾ ਆਪਣੇ ਪਤੀ ਦੇ ਨਾਲ ਤਲਾਕ ਹੋ ਚੁੱਕਿਆ ਸੀ ਤੇ ਫਿਰ ਇਸ ਤੋਂ ਬਾਅਦ ਇਹ ਇੱਥੇ ਪੱਛਮੀ ਬੰਗਾਲ ਦੇ ਵੇਦਨਾਪੁਰ ਇਲਾਕੇ ਦੇ ਵਿੱਚ ਆ ਕੇ ਰਹਿਣ ਲੱਗੀ ਸੀ। ਇੱਥੇ ਇਹ ਕਿਰਾਏ ਦੇ ਕਮਰੇ ਦੇ ਵਿੱਚ ਰਹਿ ਰਹੀ ਸੀ ਤੇ ਇਸ ਦੀ ਬਾਈ ਸਾਲਾ ਜੋ ਬੇਟੀ ਸੀ ਉਹ ਵੀ ਇੱਥੇ ਇਸ ਦੇ ਨਾਲ ਹੀ ਰਹਿੰਦੀ ਸੀ। ਹੁਣ ਜਦੋਂ ਕਾਲ ਡਿਟੇਲ ਕਢਵਾਈ ਜਾਂਦੀ ਹੈ ਤਾਂ ਉਸ ਦੇ ਵਿੱਚ ਉਹਨਾਂ ਨੂੰ ਇੱਕ ਨੰਬਰ ਦਿਖਦਾ ਹੈ ਜਿਸ ਦੇ ਉੱਤੇ ਇਸ ਔਰਤ ਤੇ ਇਸ ਦੀ ਲੜਕੀ ਦੀਆਂ ਲੰਬੀਆਂ ਲੰਬੀਆਂ ਗੱਲਾਂ ਹੋਈਆਂ ਹੁੰਦੀਆਂ ਨੇ। ਪੁਲਿਸ ਹੁਣ ਜਦੋਂ ਇਸ ਨੰਬਰ ਦੀ ਤਫਤੀਸ਼ ਕਰਦੀ ਹੈ ਤਾਂ ਫਿਰ ਉਹਨਾਂ ਨੂੰ ਪੱਕਾ ਹੀ ਹੋ ਜਾਂਦਾ ਹੈ ਕਿ ਇਹ ਜੋ ਨੰਬਰ ਸੀ ਇਹ ਇੱਕ ਲੜਕੇ ਸੁਦਾਮ ਦਾ ਹੀ ਸੀ, ਜਿਸ ਦੇ ਉੱਤੇ ਇਹ ਮਾਵਾਂ ਧੀਆਂ ਦੋਨਾਂ ਦੀਆਂ ਹੀ ਲੰਬੀਆਂ ਲੰਬੀਆਂ ਗੱਲਾਂ ਹੋਈਆਂ ਹੋਈਆਂ ਸੀ। ਪੁਲਿਸ ਨੂੰ ਹੁਣ ਲੱਗਦਾ ਹੈ ਕਿ ਇਹ ਜੋ ਸੁਦਾਮ ਹੈ ਇਸ ਦੇ ਕੋਲੋਂ ਉਹਨਾਂ ਨੂੰ ਕੋਈ ਖਾਸ ਜਾਣਕਾਰੀ, ਇਨਫੋਰਮੇਸ਼ਨ ਜ਼ਰੂਰ ਮਿਲ ਸਕਦੀ ਹੈ। ਪੁਲਿਸ ਹੁਣ ਸੁਦਾਮ ਨੂੰ ਲੱਭਣ ਦੀ ਕੋਸ਼ਿਸ਼ ਦੇ ਵਿੱਚ ਲੱਗ ਜਾਂਦੀ ਹੈ। ਸੁਦਾਮ ਦੀ ਫੋਨ ਦੀ ਲੋਕੇਸ਼ਨ ਤੋਂ ਹੀ ਉਸ ਨੂੰ ਟਰੇਸ ਕਰ ਲਿਆ ਜਾਂਦਾ ਹੈ ਤੇ ਸੁਦਾਮ ਨੂੰ ਫੜ ਲਿਆ ਜਾਂਦਾ ਹੈ। ਸੁਦਾਮ ਨੂੰ ਥਾਣੇ ਲਿਆਇਆ ਜਾਂਦਾ ਹੈ ਤੇ ਫਿਰ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਜਦੋਂ ਉਸ ਤੋਂ ਇਹਨਾਂ ਬਾਰੇ ਪੁੱਛਿਆ ਜਾਂਦਾ ਹੈ, ਪਹਿਲਾਂ ਤਾਂ ਉਹ ਟਾਲ ਮਟੋਲ ਕਰਦਾ ਹੈ, ਪਰ ਫਿਰ ਜਦੋਂ ਸਖਤੀ ਦੇ ਨਾਲ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਉਹ ਜਿਹੜੀ ਕਹਾਣੀ ਦੱਸਦਾ ਹੈ ਇਹ ਸੁਣ ਕੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ।
ਸੁਦਾਮ ਹੁਣ ਦੱਸਦਾ ਹੈ ਕਿ ਹੁਣ ਤੋਂ ਲਗਭਗ ਤਿੰਨ ਸਾਲ ਪਹਿਲਾਂ ਇਸ ਦੀ ਗੱਲਬਾਤ ਰਮਾ ਡੇ ਦੇ ਨਾਲ ਫੇਸਬੁੱਕ ਦੇ ਉੱਤੇ ਹੋਈ ਸੀ। ਇਹਨਾਂ ਦੀ ਪਹਿਲਾਂ ਗੱਲਬਾਤ ਚੱਲਦੀ ਹੈ ਤੇ ਇਹ ਅੱਗੇ ਲੰਬੀਆਂ ਲੰਬੀਆਂ ਗੱਲਾਂ ਮਾਰਦੇ ਨੇ ਤੇ ਫਿਰ ਇਹਨਾਂ ਦੇ ਵਿੱਚ ਨੰਬਰ ਵੀ ਐਕਸਚੇਂਜ ਹੋ ਜਾਂਦੇ ਨੇ। ਫਿਰ ਇਸ ਤੋਂ ਬਾਅਦ ਫੋਨ ਦੇ ਉੱਤੇ ਇਹਨਾਂ ਦੀਆਂ ਲੰਬੀਆਂ ਲੰਬੀਆਂ ਗੱਲਾਂ ਚੱਲਦੀਆਂ ਨੇ ਤੇ ਇਹਨਾਂ ਨੂੰ ਆਪਸ ਦੇ ਵਿੱਚ ਪਿਆਰ ਹੋ ਜਾਂਦਾ ਹੈ। ਜੋ ਸੁਦਾਮ ਸੀ, ਇਹਨਾਂ ਦੇ ਘਰ ਵੀ ਆਉਣ ਜਾਣ ਲੱਗਦਾ ਹੈ। ਹੁਣ ਜਦੋਂ ਉਹ ਉਹਨਾਂ ਦੇ ਘਰ ਜਾਣ ਲੱਗਿਆ ਸੀ ਤਾਂ ਜੋ ਇਸ ਦੀ ਨਜ਼ਰ ਸੀ, ਇਸ ਦੀ ਲੜਕੀ ਜੋ ਰੀਆ ਸੀ, ਉਸ ਦੇ ਉੱਤੇ ਪੈ ਜਾਂਦੀ ਹੈ। ਉਧਰ ਜੋ ਰਮਾ ਡੇ ਸੀ, ਉਸ ਦਾ ਤਲਾਕ ਹੋ ਚੁੱਕਿਆ ਸੀ, ਇਸ ਕਰਕੇ ਹੀ ਉਹ ਪਿਆਰ ਪਾਉਣਾ ਚਾਹੁੰਦੀ ਸੀ, ਤਾਂ ਇਸ ਕਰਕੇ ਉਹ ਸੁਦਾਮ ਦੇ ਨਾਲ ਗੱਲਾਂ ਕਰਦੀ ਸੀ। ਪਰ ਜੋ ਇਹ ਸੁਦਾਮ ਸੀ, ਇਸ ਦੀ ਜੋ ਨੀਤ ਸੀ ਹੁਣ ਉਸ ਦੀ ਲੜਕੀ ਸੀ ਜੋ ਰੀਆ ਡੇ, ਉਸ ਦੇ ਉੱਤੇ ਵਿਗੜ ਜਾਂਦੀ ਹੈ। ਹੁਣ ਕੁਝ ਸਮਾਂ ਤਾਂ ਇਸ ਤਰ੍ਹਾਂ ਨਿਕਲਦਾ ਰਹਿੰਦਾ ਹੈ, ਇਹ ਰਮਾ ਡੇ ਨੂੰ ਮਿਲਦਾ ਰਹਿੰਦਾ ਹੈ, ਪਰ ਜਦੋਂ ਐਸੇ ਤਰ੍ਹਾਂ ਸਮਾਂ ਅੱਗੇ ਵੱਧਦਾ ਹੈ ਤਾਂ ਅੱਗੇ ਜਾ ਕੇ ਇਸ ਦੀ ਦੋਸਤੀ ਰੀਆ ਡੇ ਦੇ ਨਾਲ ਵੀ ਹੋ ਜਾਂਦੀ ਹੈ। ਹੁਣ ਜੋ ਰੀਆ ਡੇ ਸੀ, ਉਹ ਵੀ ਇਸ ਦੇ ਨਾਲ ਪਿਆਰ ਕਰਨ ਲੱਗਦੀ ਹੈ। ਇਸ ਤੋਂ ਕੁਝ ਸਮਾਂ ਬਾਅਦ ਜੋ ਰਮਾ ਡੇ ਸੀ, ਉਸ ਨੂੰ ਵੀ ਇਸ ਦੀ ਖਬਰ ਲੱਗ ਜਾਂਦੀ ਹੈ ਕਿ ਉਸ ਦੀ ਲੜਕੀ ਦੇ ਜੋ ਸਬੰਧ ਨੇ ਉਹ ਸੁਦਾਮ ਦੇ ਨਾਲ ਨੇ, ਪਰ ਉਹ ਕੁਝ ਨਹੀਂ ਕਹਿੰਦੀ, ਉਹ ਖੁਸ਼ ਹੁੰਦੀ ਹੈ। ਇਸ ਤੋਂ ਬਾਅਦ ਇਹ ਤਿੰਨੋਂ ਅਕਸਰ ਇਕੱਠੇ ਘੁੰਮਦੇ ਨੇ, ਖੁਸ਼ੀ-ਖੁਸ਼ੀ ਰਹਿੰਦੇ ਨੇ ਤੇ ਅਕਸਰ ਇਹ ਕਿਤੇ ਨਾ ਕਿਤੇ ਘੁੰਮਣ ਵੀ ਜਾਂਦੇ ਨੇ ਤੇ ਆਪਸ ਦੇ ਵਿੱਚ ਇਕੱਠਿਆਂ ਫੋਟੋਆਂ ਵੀ ਖਿੱਚਦੇ ਨੇ। ਹੁਣ ਇਸ ਤੋਂ ਬਾਅਦ ਜੋ ਰਮਾ ਡੇ ਸੀ, ਉਹ ਅਲੱਗ ਕਮਰਾ ਲੈ ਕੇ ਰਹਿਣ ਲੱਗਦੀ ਹੈ, ਉਹ ਸੁਦਾਮ ਦੇ ਨਾਲ ਲਿਵਿੰਗ ਦੇ ਵਿੱਚ ਰਹਿਣ ਲੱਗਦੀ ਹੈ ਤੇ ਉਧਰ ਜੋ ਰੀਆ ਸੀ, ਉਹ ਅਲੱਗ ਕਮਰਾ ਲੈ ਕੇ ਰਹਿਣ ਲੱਗਦੀ ਹੈ ਤੇ ਉਹ ਵੀ ਸੁਦਾਮ ਨੂੰ ਮਿਲਦੀ ਰਹਿੰਦੀ ਹੈ। ਹੁਣ ਇੱਥੇ ਤੱਕ ਤਾਂ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ, ਪਰ ਇਸ ਤੋਂ ਕੁਝ ਸਮਾਂ ਬਾਅਦ ਜੋ ਰੀਆ ਸੀ, ਉਸ ਨੂੰ ਇੱਕ ਖਬਰ ਪਤਾ ਲੱਗਦੀ ਹੈ। ਉਸ ਨੂੰ ਪਤਾ ਲੱਗਦਾ ਹੈ ਕਿ ਜੋ ਸੁਦਾਮ ਹੈ ਉਹ ਪਹਿਲਾਂ ਹੀ ਵਿਆਹਿਆ ਹੋਇਆ ਹੈ ਤੇ ਉਸਦੇ ਬੱਚੇ ਵੀ ਨੇ। ਜਦੋਂ ਉਸ ਨੂੰ ਇਹ ਖਬਰ ਪਤਾ ਲੱਗਦੀ ਹੈ ਤਾਂ ਫਿਰ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਝਗੜਾ ਹੁੰਦਾ ਹੈ, ਬਹੁਤ ਹੀ ਜ਼ਿਆਦਾ ਕਲੇਸ਼ ਹੁੰਦਾ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਤੂੰ ਪਹਿਲਾਂ ਹੀ ਵਿਆਹਿਆ ਹੋਇਆ ਹੈ ਤੇ ਤੇਰੇ ਬੱਚੇ ਨੇ, ਤੂੰ ਸਾਨੂੰ ਦੋਨਾਂ ਨੂੰ ਧੋਖਾ ਦਿੱਤਾ ਹੈ। ਰੀਆ ਉਸ ਨੂੰ ਕਹਿੰਦੀ ਹੈ ਕਿ ਤੂੰ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਤੇਰਾ ਵਿਆਹ ਵੀ ਹੋਇਆ ਹੈ ਤੇ ਤੇਰੇ ਬੱਚੇ ਵੀ ਨੇ? ਤਾਂ ਹੁਣ ਸੁਦਾਮ ਉਸ ਤੋਂ ਮਾਫੀ ਮੰਗਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਮੈਂ ਆਪਣੀ ਪਤਨੀ ਨੂੰ ਕੁਝ ਦਿਨਾਂ ਤੱਕ ਤਲਾਕ ਦੇ ਦੇਵਾਂਗਾ। ਤਾਂ ਹੁਣ ਇਸ ਕਰਕੇ ਰੀਆ ਸ਼ਾਂਤ ਹੋ ਜਾਂਦੀ ਹੈ ਤੇ ਫਿਰ ਇਹ ਇਕੱਠੇ ਹੀ ਰਹਿਣ ਲੱਗਦੇ ਨੇ। ਇਸ ਤੋਂ ਬਾਅਦ ਜੋ ਰੀਆ ਸੀ, ਉਸ ਦੇ ਨਾਲ ਕੋਰਟ ਮੈਰਿਜ ਵੀ ਕਰਵਾ ਲੈਂਦੀ ਹੈ। ਹੁਣ ਸਮਾਂ ਨਿਕਲਦਾ ਹੈ। ਇਸ ਤੋਂ ਬਾਅਦ ਜਦੋਂ ਇਹ ਖਬਰ ਰੀਆ ਦੀ ਮਾਂ ਰਮਾ ਨੂੰ ਲੱਗਦੀ ਹੈ ਤਾਂ ਉਹ ਵੀ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆਉਂਦੀ ਹੈ ਤੇ ਉਹ ਉਸ ਦੇ ਨਾਲ ਬਹੁਤ ਹੀ ਲੜਾਈ ਝਗੜਾ ਕਰਦੀ ਹੈ। ਰੀਆ ਦੀ ਜੋ ਮਾਂ ਸੀ ਰਮਾ, ਉਹ ਸੁਦਾਮ ਨੂੰ ਬਲੈਕਮੇਲ ਕਰਨ ਲੱਗ ਜਾਂਦੀ ਹੈ। ਹੁਣ ਉਹ ਉਸ ਨੂੰ ਧਮਕੀਆਂ ਵੀ ਦੇਣ ਲੱਗ ਜਾਂਦੀ ਹੈ। ਤਾਂ ਸੁਦਾਮ ਉਸ ਨੂੰ ਕਹਿੰਦਾ ਹੈ ਕਿ ਮੈਂ ਕੁਝ ਦਿਨਾਂ ਤੱਕ ਆਪਣੀ ਪਤਨੀ ਨੂੰ ਤਲਾਕ ਦੇ ਦੇਵਾਂਗਾ। ਰਮਾ ਦਾ ਵੀ ਇਹੀ ਕਹਿਣਾ ਸੀ ਕਿ ਤੂੰ ਆਪਣੀ ਪਤਨੀ ਨੂੰ ਤਲਾਕ ਦੇ ਤੇ ਮੇਰੀ ਬੇਟੀ ਰੀਆ ਦੇ ਨਾਲ ਰਹਿ ਜਾਂ ਉਸ ਦੇ ਨਾਲ ਵਿਆਹ ਕਰਵਾ। ਹੁਣ ਇਹ ਦੋਨੋਂ ਉਸ ਨੂੰ ਬਲੈਕਮੇਲ ਕਰਨ ਲੱਗ ਜਾਂਦੀਆਂ ਨੇ। ਉਹ ਉਸ ਨੂੰ ਕਹਿੰਦੀਆਂ ਨੇ ਕਿ ਤੂੰ ਸਾਡੇ ਕੋਲ ਹੀ ਰਹਿ, ਤੂੰ ਆਪਣੇ ਘਰ ਨਹੀਂ ਜਾ ਸਕਦਾ, ਤੂੰ ਸਾਡੇ ਕੋਲ ਹੀ ਰਹੇਂਗਾ ਤੇ ਤੂੰ ਸਾਡਾ ਸਾਰਾ ਖਰਚਾ ਚੁੱਕੇਗਾ।
ਸਦਾਮ ਆਪਣੀ ਪਤਨੀ ਨੂੰ ਤਲਾਕ ਨਹੀਂ ਦੇਣਾ ਚਾਹੁੰਦਾ ਸੀ, ਤਾਂ ਇਸ ਕਰਕੇ ਹੁਣ ਉਹ ਇਹਨਾਂ ਦੋਨਾਂ ਦੀਆਂ ਗੱਲਾਂ ਤੋਂ ਬਹੁਤ ਹੀ ਜ਼ਿਆਦਾ ਤੰਗ ਆ ਚੁੱਕਿਆ ਸੀ। ਤੰਗ ਆ ਕੇ ਉਹ ਆਪਣੇ ਦੋਸਤ ਦੇ ਨਾਲ ਮਿਲ ਕੇ ਇੱਕ ਪਲਾਨ ਬਣਾਉਂਦਾ। ਤਾਂ ਹੁਣ ਪਲਾਨ ਦੇ ਮੁਤਾਬਿਕ ਸਦਾਮ ਰੀਆ ਅਤੇ ਰਮਾ ਨੂੰ ਖਾਣੇ ਦੇ ਲਈ ਬੁਲਾਉਂਦਾ ਹੈ। ਹੁਣ ਇਹ ਜੋ ਖਾਣਾ ਇਸਨੇ ਮੰਗਵਾਇਆ ਹੁੰਦਾ ਹੈ ਜਾਂ ਬਣਾਇਆ ਹੁੰਦਾ ਹੈ, ਉਸ ਦੇ ਵਿੱਚ ਇਹ ਪਹਿਲਾਂ ਹੀ ਨਸ਼ੇ ਦੀ ਦਵਾਈ ਮਿਲਾ ਦਿੰਦਾ ਹੈ। ਉਸ ਸਮੇਂ ਇਸ ਦਾ ਦੋਸਤ ਵੀ ਇਸ ਦੇ ਨਾਲ ਸ਼ਾਮਿਲ ਹੁੰਦਾ ਹੈ। ਜਦੋਂ ਉਹ ਉੱਥੇ ਆ ਕੇ ਖਾਣਾ ਖਾਂਦੀਆਂ ਨੇ ਤਾਂ ਉਹ ਖਾਣਾ ਖਾਣ ਤੋਂ ਬਾਅਦ ਦੋਨੋਂ ਬੇਹੋਸ਼ ਹੋ ਜਾਂਦੀਆਂ ਨੇ। ਫਿਰ ਉਸ ਤੋਂ ਬਾਅਦ ਇਹ ਦੋਨੋਂ ਉਸ ਦਾ ਉਹਨਾਂ ਦੋਨਾਂ ਦਾ ਗਲਾ ਘੁੱਟ ਕੇ ਉਹਨਾਂ ਨੂੰ ਉੱਥੇ ਹੀ ਮੌਤ ਦੇ ਘਾਟ ਉਤਾਰ ਦਿੰਦੇ ਨੇ। ਉਸ ਤੋਂ ਬਾਅਦ ਇਹ ਸੋਚਦੇ ਨੇ ਕਿ ਕਿਉਂ ਨਾ ਇਹਨਾਂ ਦੋਨਾਂ ਦੀਆਂ ਲਾਸ਼ਾਂ ਨੂੰ ਉੱਥੇ ਇੱਕ ਟੋਆ ਪੁੱਟ ਕੇ ਉਸ ਦੇ ਵਿੱਚ ਹੀ ਦੱਬ ਦਿੱਤਾ ਜਾਵੇ, ਪਰ ਫਿਰ ਇਹ ਆਪਣਾ ਪਲਾਨ ਚੇਂਜ ਕਰ ਦਿੰਦੇ ਨੇ। ਉਸ ਤੋਂ ਬਾਅਦ ਇਸ ਦਾ ਦੋਸਤ ਜੋ ਸੀ ਉਹ ਜਾਂਦਾ ਹੈ ਤੇ ਪੈਟਰੋਲ ਲੈ ਕੇ ਆਉਂਦਾ ਹੈ। ਫਿਰ ਇਹ ਉੱਥੇ ਸੁੰਨਸਾਨ ਜਗ੍ਹਾ ਦੇ ਉੱਤੇ ਜਾ ਕੇ ਇਹਨਾਂ ਦੋਨਾਂ ਦੀਆਂ ਲਾਸ਼ਾਂ ਦੇ ਉੱਤੇ ਪੈਟਰੋਲ ਪਾ ਕੇ ਦੋਨਾਂ ਨੂੰ ਹੀ ਅੱਗ ਲਗਾ ਦਿੰਦੇ ਨੇ। ਇਹ ਉਹੀ ਸਮਾਂ ਸੀ ਜਦੋਂ ਇਹ ਅੱਗ ਲਗਾ ਰਹੇ ਸੀ ਤੇ ਲੋਕਾਂ ਨੇ ਇਹਨਾਂ ਨੂੰ ਦੇਖ ਲਿਆ ਸੀ। ਉਸ ਤੋਂ ਬਾਅਦ ਇਹ ਲੋਕਾਂ ਨੂੰ ਉੱਥੇ ਦੇਖ ਕੇ ਉੱਥੋਂ ਦੌੜ ਜਾਂਦੇ ਨੇ। ਇਸ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਇੱਕ ਡਾਇਰੀ ਵੀ ਮਿਲਦੀ ਹੈ, ਜਿਸ ਦੇ ਵਿੱਚ ਇਹ ਲਿਖਿਆ ਹੁੰਦਾ ਹੈ, ਸ਼ਾਇਦ ਇਹ ਰੀਆ ਦੀ ਡਾਇਰੀ ਹੋਵੇਗੀ, ਕਿ ਜੋ ਸਦਾਮ ਸੀ ਉਸ ਦਾ ਸੰਬੰਧ ਪਹਿਲਾਂ ਰਮਾ ਦੇ ਨਾਲ ਸੀ ਤੇ ਉਸ ਤੋਂ ਬਾਅਦ ਇਹ ਰੀਆ ਦੇ ਨਾਲ ਵੀ ਬਣ ਚੁੱਕਿਆ ਸੀ। ਤਾਂ ਇਸ ਤਰ੍ਹਾਂ ਇਸ ਘਟਨਾ ਦਾ ਖੁਲਾਸਾ ਹੁੰਦਾ ਹੈ ਤੇ ਇਹ ਪੁਲਿਸ ਦੇ ਅੜਿੱਕੇ ਆ ਜਾਂਦੇ ਨੇ। ਆਪਾਂ ਦੇਖਦੇ ਹਾਂ ਕਿ ਜਦੋਂ ਵੀ ਕੋਈ ਅਪਰਾਧੀ ਅਪਰਾਧ ਕਰਦਾ ਹੈ ਤਾਂ ਉਸਦੇ ਮਨ ਦੇ ਵਿੱਚ ਇਹੀ ਹੁੰਦਾ ਹੈ ਕਿ ਉਹ ਕਦੇ ਵੀ ਫੜਿਆ ਨਹੀਂ ਜਾਵੇਗਾ, ਪਰ ਇਹ ਸਿਰਫ ਉਸਦਾ ਵਹਿਮ ਹੁੰਦਾ ਹੈ, ਕਿਉਂਕਿ ਜਦੋਂ ਕੋਈ ਕ੍ਰਾਈਮ ਕਰਦਾ ਹੈ ਤਾਂ ਉਹ ਕਦੇ ਨਾ ਕਦੇ ਪੁਲਿਸ ਦੇ ਹੱਥ ਜ਼ਰੂਰ ਆ ਜਾਂਦਾ ਹੈ। ਤਾਂ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਵਿਚਾਰ ਦੇ ਸਕਦੇ ਹੋ। ਐਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਘਟਨਾਵਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਜਲਦ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।